ਅਗਲੀ ਗੱਲ ਕਰੀਏ ਬੇਰੁਜ਼ਗਾਰੀ ਦੀ। ਬੇਰੁਜ਼ਗਾਰੀ ਇੱਕ ਬਹੁਤ ਵੱਡਾ ਮੁੱਦਾ ਤੇ ਜਿਹੜੇ ਬੇ- ਆਰਥਿਕ ਅੰਕੜਿਆਂ ਦੇ ਮਾਹਰ ਨੇ ਲੋਕ, ਉਹ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਦੀ ਦਰ ਹੈ ਉਹ ਭਾਰਤ ਦੀ ਦਰ ਨਾਲੋਂ ਵੀ ਕਿਤੇ ਜ਼ਿਆਦਾ ਹੈ। ਪਰ ਜਿਹੜੇ ਸਰਕਾਰੀ ਅੰਕੜੇ ਨੇ ਉਹ ਤਾਂ ਕਹਿੰਦੇ ਨਾ ਕੋਈ ਭਾਰਤ ਦੇ ਵਿੱਚ ਬੇਰੁਜ਼ਗਾਰ ਹੈ ਤੇ ਨਾ ਹੀ ਕੋਈ ਪੰਜਾਬ ਦੇ ਵਿੱਚ ਬੇਰੁਜ਼ਗਾਰ ਹੈ ਜੀ।
ਬਿਲਕੁਲ ਜੀ, ਅੰਕੜਿਆਂ ਦੇ ਹਿਸਾਬ ਨਾਲ ਜੇ ਤੁਸੀਂ ਸਮਝੋਗੇ ਤੁਹਾਨੂੰ ਬੇਰੁਜ਼ਗਾਰੀ ਲੱਭਣੀ ਹੋਣੀ ਕਿਤੇ।
ਹੂੰ ਹੂੰ ਹੂੰ
ਇਹ ਸਰਕਾਰੀ ਅੰਕੜੇ ਕਹਿੰਦੇ ਨੇ ਕਿ ਭਾਰਤ ਦੀ ਬੇਰੁਜ਼ਗਾਰੀ ਦਰ ਨਾਲੋਂ ਪੰਜਾਬ ਦੀ ਬੇਰੁਜ਼ਗਾਰੀ ਦਰ ਵੱਧ ਹੈ, ਬਿਲਕੁਲ ਸਹੀ ਹੈ।
ਹੂੰ ਹੂੰ ਹੂੰ
ਪਰ ਉਹ ਅੰਕੜਿਆਂ ਨੂੰ ਪੜ੍ਹਦਿਆਂ ਸਮਝਦਿਆਂ ਲੱਗਦਾ ਕਿ ਬੇਰੁਜ਼ਗਾਰੀ ਤਾਂ ਹੈ ਹੀ ਨਹੀਂ।
ਹੂੰ ਹੂੰ
ਭਾਰਤ ਦੀ ਬੇਰੁਜ਼ਗਾਰੀ ਦਰ ਕਿੰਨੀ ਹੈ? ਤਿੰਨ ਪੁਆਇੰਟ ਦੋ ਪਰਸੈਂਟ
ਜੀ ਜੀ।
ਤੇ ਪੰਜਾਬ ਦੀ ਪੰਜ ਪੁਆਇੰਟ ਪੰਜ ਪਰਸੈਂਟ। ਇਹ ਕਿਹੜੀ ਬੇਰੁਜ਼ਗਾਰੀ ਹੋਈ?
ਹੂੰ ਹੂੰ
ਮਤਲਬ ਸੌ ਪਿੱਛੇ ਤਿੰਨ ਬੰਦੇ ਬੇਰੁਜ਼ਗਾਰ ਨੇ ਤੇ ਪੰਜਾਬ 'ਚ ਸੌ ਪਿੱਛੇ ਪੰਜ, ਸਾਢੇ ਪੰਜ ਬੇਰੁਜ਼ਗਾਰ ਨੇ।
ਹੂੰ ਹੂੰ
ਮਤਲਬ ਆਪਾਂ ਰੋਜ਼ ਸਵਾਲ ਪੈਦਾ ਕਰਦੇ ਹਾਂ, ਰੋਜ਼ ਇਹ ਚਰਚਾ ਕਰਦੇ ਹਾਂ ਕਿ ਬੇਰੁਜ਼ਗਾਰੀ ਤਾਂ ਪਈ ਬਹੁਤ ਹੈ, ਨੌਜਵਾਨ ਵਿਹਲਾ ਬਹੁਤ ਹੈ, ਨੌਜਵਾਨ ਵਿਦੇਸ਼ਾਂ ਨੂੰ ਪਲਾਇਨ ਕਰ ਰਿਹਾ, ਨੌਜਵਾਨ ਕੋਲ ਕੰਮ ਨਹੀਂ ਗਾ, ਉਹ ਨਸ਼ਿਆਂ ਦੇ ਰਾਹ ਪੈ ਗਿਆ, ਉਹ ਲੀਡਰਾਂ ਮਗਰ ਰੈਲੀਆਂ ਕਰਨ ਜੋਗਾ, ਧਰਨੇ ਲਾਉਣ ਜੋਗਾ, ਇਹਨਾਂ ਦੇ ਨਾਲ ਇਹਨਾਂ ਲਈ ਝੰਡੇ ਚੱਕ ਕੇ ਰੌਲਾ ਪਾਉਣ ਜੋਗਾ, ਇਹਨਾਂ ਦੀ ਜੀਪਾਂ ਤੇ ਚੜ੍ਹਨ ਜੋਗਾ।
ਹੂੰ ਹੂੰ ਜੀ ਜੀ।
ਤੇ ਪਰ ਸਰਕਾਰੀ ਅੰਕੜਾ ਕਹਿੰਦਾ ਵੀ ਭਾਰਤ ਦੀ ਬੇਰੁਜ਼ਗਾਰੀ ਦਾ ਸਿਰਫ ਤਿੰਨ ਪਰਸੈਂਟ, ਤਿੰਨ ਪੁਆਇੰਟ ਦੋ ਹੈ ਤੇ ਪੰਜਾਬ ਦੀ ਪੰਜ ਪੁਆਇੰਟ ਪੰਜ ਹੈ।
ਹੂੰ ਹੂੰ
ਹੁਣ ਤੁਸੀਂ ਇਸ ਤੋਂ ਅਗਾਂਹ ਜਾਓ,
ਜੀ।
ਪੰਜਾਬ ਦੀ ਠੀਕ ਹੈ ਵੱਧ ਹੈ, ਸਭ ਤੋਂ ਵੱਧ ਕਹਿੰਦੇ ਜੀ ਕੇਰਲਾ ਦੀ ਹੈ ਸੱਤ ਪੁਆਇੰਟ ਦੋ,
ਠੀਕ ਹੈ।
ਉਹ ਤੋਂ ਬਾਅਦ ਪੰਜਾਬ ਦੀ ਹੈ ਪੰਜ ਪੁਆਇੰਟ ਪੰਜ, ਫਿਰ ਰਾਜਸਥਾਨ ਹੈ ਚਾਰ ਪੁਆਇੰਟ ਦੋ, ਫਿਰ ਤਾਮਿਲਨਾਡੂ ਤਿੰਨ ਪੁਆਇੰਟ ਪੰਜ ਤੇ ਹਰਿਆਣਾ ਤਿੰਨ ਪੁਆਇੰਟ ਪੰਜ। ਪੰਜਵੇਂ ਇੱਕ ਨੰਬਰ ਤੇ ਆਉਂਦਾ ਹਰਿਆਣਾ ਤੇ ਅਖੀਰ ਤੇ ਆਉਂਦਾ ਮੱਧ ਪ੍ਰਦੇਸ਼ ਇੱਕ ਪਰਸੈਂਟ ਬੇਰੁਜ਼ਗਾਰੀ ਦਰ ਹੈ।
ਹੂੰ ਹੂੰ ਉਹ ਅੱਛਾ।
ਹੁਣ ਜਦੋਂ ਆਪਾਂ ਕਹੀਏ ਸੌ ਚੋਂ ਤਿੰਨ ਬੇਰੁਜ਼ਗਾਰ ਨੇ ਵੀ ਸਤਾਨਵੇਂ ਨੂੰ ਕੰਮ ਮਿਲਿਆ ਤਾਂ ਬੜਾ ਵਧੀਆ ਕੰਮ ਹੋ ਰਿਹਾ।
ਹੂੰ।
ਜੇ ਆਪਾਂ ਕਹੀਏ ਪੰਜਾਬ 'ਚ ਵੀ ਪੰਜ ਲਾ ਲਈਏ ਜਾਂ ਛੇ ਲਾ ਲਈਏ ਸੌ ਪਿੱਛੇ, ਤਾਂ ਅਸੀਂ ਕਹਾਂਗੇ ਚੁਰਾਨਵੇਂ ਪਚਾਨਵੇਂ ਤਾਂ ਕੰਮ ਮਿਲਿਆ।
ਹਾਂਜੀ। ਹਾਂਜੀ।
ਇਹ ਅੰਕੜੇ ਦੇਖਣ ਦੇ ਨਾਲ ਨਾਲ ਨਾ ਬੇਰੁਜ਼ਗਾਰੀ ਦਾ ਸਰਕਾਰੀ ਪੈਮਾਨਾ ਦੇਖਣ ਦੀ ਲੋੜ ਹੈ।
ਹੂੰ ਹੂੰ
ਪੈਟਰੋਲ ਪੰਪ ਦੇ ਉੱਤੇ ਉਹ ਰੱਖਿਆ ਹੁੰਦਾ ਤੇਲ ਮਾਪਣ ਜੇ ਵਾਲਾ,
ਹਾਂਜੀ।
ਉਹ ਉਹ ਪਹਿਲਾਂ ਸਹੀ ਹੈ ਕਿ ਨਹੀਂ, ਇਹਦੇ ਉੱਤੇ ਜਿਹੜੇ ਬੱਟੇ ਵਰਤੇ ਜਾ ਰਹੇ ਨੇ ਉਹਦੇ ਥੱਲਿਓਂ ਉਹ ਕੱਢ ਲਈ ਜਾਂਦੀ ਹੈ, ਅਸਲ 'ਚ ਭਾਰ ਨਹੀਂ ਰਹਿੰਦਾ ਫਿਰ ਉਹ।
ਹੂੰ
ਤੋ ਇਸ ਲਈ ਕੀ ਉਹ ਸਹੀ ਵੀ ਹੈਗੇ? ਹੁਣ ਇਹਨਾਂ ਦਾ ਪੈਮਾਨਾ ਕਮਾਲ ਦਾ ਵੀ, ਮੈਨੂੰ ਮੈਂ ਵੀ ਇਹ ਅੰਕੜੇ ਸੁਣ ਕੇ ਪੜ੍ਹ ਕੇ ਹੈਰਾਨ ਹੋਇਆ, ਇਹਦਾ ਮਤਲਬ ਬੇਰੁਜ਼ਗਾਰੀ ਹੈ ਹੀ ਨਹੀਂ ਕਿਤੇ।
ਹੂੰ
ਫਿਰ ਮੈਂ ਚੈੱਕ ਕੀਤਾ ਕਿ ਬੇਰੁਜ਼ਗਾਰੀ ਦਾ ਪੈਮਾਨਾ ਕੀ ਹੈ। ਪ੍ਰਵੀਨ ਜੀ ਹੈਰਾਨ ਹੋ ਜਾਓਗੇ ਤੁਸੀਂ ਤੇ ਆਪਣੇ ਸਰੋਤੇ ਦਰਸ਼ਕ ਵੀ।
ਜੀ ਜੀ।
ਇਹ ਕਹਿੰਦੇ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਚੋਂ ਜਿਹਨੇ ਤੀਹ ਦਿਨ ਵੀ ਕੰਮ ਕਰ ਲਿਆ ਉਹ ਬੇਰੁਜ਼ਗਾਰ ਨਹੀਂ ਹੈ।
ਠੀਕ ਹੈ, ਅੱਛਾ।
ਪੰਦਰਾਂ ਸਾਲ ਤੋਂ ਉੱਪਰ ਵਾਲਾ ਉਮਰ ਵਾਲਾ ਨੌਜਵਾਨ ਮੁੰਡਾ ਹੈ ਜੇ ਕੁੜੀ ਹੈ, ਜੇ ਉਹਨੇ ਬਾਰਾਂ ਮਹੀਨਿਆਂ ਚੋਂ ਅੱਡੋ ਅੱਡ ਮਹੀਨਿਆਂ ਚ ਦੋ ਦਿਨ, ਚਾਰ ਦਿਨ, ਇੱਕ ਦਿਨ ਮਿਲਾ ਕੇ ਪੂਰੇ ਸਾਲ ਚ ਤੀਹ ਦਿਨ ਕੰਮ ਕਰ ਲਿਆ, ਉਹ ਬੇਰੁਜ਼ਗਾਰ ਨਹੀਂ ਹੈ।
ਅੱਛਾ, ਉਹ ਘਰ ਦੀ ਰੋਜ਼ੀ ਰੋਟੀ ਕਿਵੇਂ ਤੁਰੇ ਇਹ ਕੋਈ ਮਸਲਾ ਨਹੀਂ।
ਨਹੀਂ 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 ਮਤਲਬ ਸਾਲ ਚ ਤੀਹ ਦਿਨ ਇਹ ਰੋਟੀ ਖਾਣੀ ਹੈ, ਬਾਕੀ ਦਿਨ ਰੋਟੀ ਨਹੀਂ ਖਾਣੀ, ਬਾਕੀ ਦੀ ਲੋੜ ਨਹੀਂ।
ਹੂੰ
ਮਤਲਬ ਢਿੱਡ ਤੀਹ ਦਿਨਾਂ ਲਈ ਲੱਗਿਆ ਸਾਲ ਚ।
ਹੂੰ ਹੂੰ
ਰੋਟੀ ਦੀ ਲੋੜ ਹੈ, ਮਤਲਬ ਗਿਆਰਾਂ ਮਹੀਨੇ ਭੁੱਖਾ ਵੀ ਠੀਕ ਹੈ, ਇਹ ਸਰਕਾਰ ਕਹਿੰਦੀ ਹੈ।
ਹੂੰ, ਹੂੰ।
ਸਰਕਾਰੀ ਹੋਰ ਛੱਡੋ, ਆਪਾਂ ਕੈਨੇਡੀਅਨ ਭਾਸ਼ਾ 'ਚ ਸਮਝ ਲੈਂਦੇ ਹਾਂ।
ਜੀ।
ਕੈਨੇਡਾ ਅਮਰੀਕਾ ਦੇ ਹਵਾਲੇ ਨਾਲ ਇਹ ਹੁੰਦਾ ਨਾ ਕਿ ਵੀਕਲੀ ਹੁੰਦਾ ਜੀ ਕਿ ਪੰਜ ਦਿਨ ਕੰਮ ਕਰੋ ਤੇ ਆਪਣੀ ਪੇ ਲੈ ਲਓ, ਹੈ ਨਾ।
ਹੂੰ, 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 ਹੂੰ।
ਹਫਤੇ ਦੇ ਵਿੱਚ ਸੱਤ ਦਿਨਾਂ ਚੋਂ ਜੇ ਤੁਸੀਂ ਇੱਕ ਘੰਟਾ ਵੀ ਕੰਮ ਕੀਤਾ ਕਿਤੇ ਤਾਂ ਤੁਸੀਂ ਬੇਰੁਜ਼ਗਾਰ ਨਹੀਂ ਹੋ। ਸਰਕਾਰੀ ਪੈਮਾਨਾ ਭਾਰਤ
ਅੱਛਾ।
ਸਾਲ 'ਚ ਇੱਕ ਮਹੀਨਾ, ਤਿੰਨ ਸੌ ਪੈਂਹਠ ਦਿਨਾਂ ਚੋਂ ਤੀਹ ਦਿਨ, ਹਫਤੇ ਦੇ ਸੱਤੋਂ ਦਿਨਾਂ ਚੋਂ ਇੱਕ ਘੰਟਾ ਜੇ ਤੁਸੀਂ ਕੰਮ ਕਰ ਲਓ, ਤੁਸੀਂ ਬੇਰੁਜ਼ਗਾਰ ਨਹੀਂ।
ਹੂੰ। ਹੂੰ, ਹੂੰ।
ਸਥਿਤੀ ਸਮਝ ਲਓ ਕੀ ਹੈ।
ਹੂੰ।
ਤੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ, ਕਹਿੰਦੇ ਕਿ ਰੁਜ਼ਗਾਰ ਮਿਲਿਆ, ਉਹਨਾਂ ਦੀ ਸਥਿਤੀ ਕੀ ਹੈ ਉਹਦਾ ਵੀ ਅੰਦਾਜ਼ਾ ਲਾ ਲਓ।
ਹੂੰ, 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 ਹੂੰ।
ਤਿੰਨ ਤਰ੍ਹਾਂ ਦਾ ਰੁਜ਼ਗਾਰ ਹੈ।
ਅੱਛਾ।
ਨੰਬਰ ਇੱਕ, ਦਿਹਾੜੀ ਵਾਲਾ ਬੰਦਾ
ਹੂੰ, ਹੂੰ।
ਜਿਹੜਾ ਲੇਬਰ ਕਰਦਾ, ਉਹ ਲੇਬਰ ਮਿਸਤਰੀ ਮਜ਼ਦੂਰ ਨਾਲ ਵੀ ਕਿਤੇ ਹੋ ਸਕਦੀ ਹੈ, ਉਹ ਲੇਬਰ ਡੇਲੀ ਬੇਸ ਤੇ ਕਿਸੇ ਫੈਕਟਰੀ 'ਚ ਵੀ ਹੋ ਸਕਦੀ ਹੈ।
ਹੂੰ।
ਜਿਹੜਾ ਡੇਲੀ ਰੋਜ਼ ਦੀ ਦਿਹਾੜੀ ਤੇ ਕੰਮ ਕਰਦਾ ਉਹ ਦਿਹਾੜੀਦਾਰ ਹੈ।
ਹੂੰ।
ਫਿਰ ਆ ਗਿਆ ਨੌਕਰੀ ਪੇਸ਼ਾ। ਨੌਕਰੀ ਵਾਲਾ ਫੈਕਟਰੀ ਦੇ ਵਿੱਚ ਲੇਬਰ ਵਾਲੇ ਕੰਮ 'ਚ ਵੀ ਪੱਕੀ ਨੌਕਰੀ ਹੋ ਸਕਦੀ ਹੈ ਉਹਦੀ,
ਹੂੰ, ਹੂੰ।
ਉਹ ਮਕੈਨੀਕਲ 'ਚ ਵੀ ਪੱਕੀ ਹੋ ਸਕਦੀ ਹੈ, ਉਹ ਬਾਬੂ ਵਾਲੀ ਵੀ ਪੱਕੀ ਹੋ ਸਕਦੀ ਹੈ, ਹੈਂ ਉਹ ਕਿਤੇ ਸੀਓ ਲੱਗਿਆ ਉਹ ਵੀ ਨੌਕਰੀ ਸਕਦੀ ਹੈ। ਉਹ ਸਾਰੇ ਨੌਕਰੀ ਚਾਹੁੰਦੇ ਨੇ, ਉਹ ਸਰਕਾਰੀ ਵੀ ਹੋ ਸਕਦੀ ਹੈ, ਉਹ ਪ੍ਰਾਈਵੇਟ ਵੀ ਹੋ ਸਕਦੀ ਹੈ,
ਹੂੰ।
ਉਹ ਨੌਕਰੀ ਪੇਸ਼ਾ। ਤੀਜਾ ਆ ਗਿਆ ਖੁਦ ਦਾ ਰੁਜ਼ਗਾਰ। ਖੁਦ ਦਾ ਰੁਜ਼ਗਾਰ ਤੁਸੀਂ ਰੇਹੜਾ ਵੀ ਚਲਾ ਸਕਦੇ ਹੋ, ਤੁਸੀਂ ਰੇਹੜੀ ਵੀ ਚਲਾ ਸਕਦੇ ਹੋ, ਤੁਸੀਂ ਫੜੀ ਵੀ ਲਾ ਸਕਦੇ ਹੋ, ਤੁਸੀਂ ਦੁਕਾਨਦਾਰ ਵੀ ਹੋ ਸਕਦੇ ਹੋ, ਤੁਸੀਂ ਕਾਰੋਬਾਰੀ ਵੀ ਹੋ ਸਕਦੇ ਹੋ, ਤੁਸੀਂ ਕਿਸਾਨ ਵੀ ਹੋ ਸਕਦੇ ਹੋ। ਉਹ ਆ ਗਿਆ ਜੀ ਖੁਦ ਦਾ ਰੁਜ਼ਗਾਰ।
ਹੂੰ, ਹੂੰ।
ਹੁਣ ਇਹ ਤਿੰਨਾਂ 'ਚ ਮੈਂ ਔਸਤਨ ਕੱਢ ਰਿਹਾ ਸੀਗਾ। ਜਦੋਂ ਮੈਂ ਔਸਤਨ ਅੰਕੜੇ ਦੇਖ ਰਿਹਾ ਸੀ, ਇਹ ਕਹਿੰਦੇ ਵੀ ਨੌਕਰੀ ਪੇਸ਼ੇ ਵਾਲੇ ਦੀ ਭਾਰਤ 'ਚ ਔਸਤਨ ਆਮਦਨ ਵੀਹ ਹਜ਼ਾਰ ਰੁਪਇਆ ਮਹੀਨਾ।
ਹੂੰ। ਠੀਕ ਹੈ।
ਹੁਣ ਨੌਕਰੀ ਵਾਲਾ ਜਿਹੜਾ ਪੰਜ ਲੱਖ ਲੈਂਦਾ ਇਹਦੇ ਵਿੱਚ ਉਹ ਵੀ ਹੈ, ਜਿਹੜਾ ਵਿਚਾਰਾ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਤੇ ਕੰਮ ਕਰਦਾ ਉਹ ਵੀ ਹੈ।
ਹੂੰ।
ਤੇ ਉਹਦੀ ਔਸਤ ਜੇ ਵੀਹ ਹਜ਼ਾਰ ਨਿਕਲਦੀ ਹੈ ਤਾਂ ਵੀਹ ਹਜ਼ਾਰ ਵੀ ਤਸੱਲੀ ਬਖਸ਼ ਨਹੀਂ ਅੱਜ ਦੀ ਤਰੀਕ 'ਚ।
ਹੂੰ।
ਪਹਿਲਾਂ ਤਾਂ ਸਰਕਾਰੀ ਸਿਸਟਮ ਦਾ ਆਧਾਰ ਇਹ ਸਾਡੇ ਉਲਟ ਹੈ ਨਾ ਕਿ ਇੱਕੋ ਸਕੂਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਤਰ੍ਹਾਂ ਦੇ ਮਾਸਟਰ ਨੇ, ਇੱਕੋ ਯੂਨੀਵਰਸਿਟੀ ਕਾਲਜ ਤਿੰਨ ਤਿੰਨ ਚਾਰ ਤਰ੍ਹਾਂ ਦੇ ਪ੍ਰੋਫੈਸਰ ਨੇ, ਇੱਕ ਅੱਸੀ ਹਜ਼ਾਰ ਵਾਲਾ ਵੀ ਹੈ ਉੱਥੇ, ਤੀਹ ਹਜ਼ਾਰ ਵਾਲਾ ਵੀ ਹੈ ਉੱਥੇ, ਬਾਰਾਂ ਹਜ਼ਾਰ ਵਾਲਾ ਵੀ ਹੈ।
ਹੂੰ, ਹੂੰ। ਸਹੀ, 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 ਬਿਲਕੁਲ।
ਕੰਮ ਇੱਕੋ, ਡਿਊਟੀ ਇੱਕੋ, ਪੜ੍ਹਾਈ ਇੱਕੋ, ਸਾਰਾ ਕੁਝ ਇੱਕੋ।
ਹੂੰ।
ਇਸ ਲਈ ਇਹ ਵੀ ਇੱਕ ਸਵਾਲ ਖੜਾ ਕਿ ਵੀਹ ਹਜ਼ਾਰ ਜੇ ਔਸਤ ਹੈ, ਉਹ ਵੀ ਔਸਤ ਛੱਬੀ ਸੈਂਟ ਨਹੀਂ ਹੈ।
ਹੂੰ।
ਸਵੈ ਰੁਜ਼ਗਾਰ ਵਾਲਿਆਂ ਦੀ ਔਸਤ ਦੇਖਣ ਦੀ ਕੋਸ਼ਿਸ਼ ਕੀਤੀ, ਜਦੋਂ ਮੈਂ ਸਵੈ ਰੁਜ਼ਗਾਰ ਵਾਲਿਆਂ ਦੀ ਦੇਖੀ ਤਾਂ ਉਹਨਾਂ ਦੀ ਔਸਤ ਬਣਦੀ ਹੈ ਤੇਰਾਂ ਹਜ਼ਾਰ ਦੋ ਸੌ ਅੱਸੀ ਰੁਪਈਏ।
ਠੀਕ ਹੈ।
ਤੇਰਾਂ ਹਜ਼ਾਰ ਦੋ ਸੌ ਅੱਸੀ ਰੁਪਈਏ ਨਾਲ ਮਹੀਨਾ ਨਹੀਂ ਚੱਲ ਸਕਦਾ।
ਹੂੰ।
ਮੈਂ ਨਹੀਂ ਕਹਿੰਦਾ ਕਿ ਤੁਸੀਂ ਲਗਜ਼ਰੀ ਜ਼ਿੰਦਗੀ ਜੀਣੀ ਹੈ।
ਹੂੰ।
ਘਰ 'ਚ ਆਟਾ, ਘਰ 'ਚ ਰਾਸ਼ਨ, ਦਾਲ ਪੱਤਾ, ਚੁੱਲ੍ਹਾ ਚੌਂਕਾ, ਇੰਨੇ ਲਈ ਵੀ ਦੁੱਧ ਪੱਤੀ ਲੈਣ ਦੇ ਲਈ ਵੀ ਚੌਦਾਂ ਹਜ਼ਾਰ ਘਰ ਪੂਰਾ ਨਹੀਂ ਹੁੰਦਾ।
ਹੂੰ।
ਤੁਸੀਂ ਬਾਕੀ ਚੀਜ਼ਾਂ ਦਾ ਛੱਡੇ ਦਿਓ ਕਿ ਤੁਸੀਂ ਵਿਆਹ ਲਈ ਕੱਪੜੇ ਸਵਾਣੇ ਆ, ਕੁਛ ਹੋਰ ਲੈਣਾ, ਮੋਬਾਈਲ ਲੈਣਾ, ਜੇ ਲੈਣਾ ਉਹ ਲੈਣਾ। ਇਹ ਔਸਤ ਦੀ ਗੱਲ ਹੈ। ਰੁਜ਼ਗਾਰ ਵਾਲੇ ਔਸਤ ਦੀ ਦਰ ਤੇ ਚੌਦਾਂ ਹਜ਼ਾਰ। ਇਹਦੇ ਵਿੱਚ ਕਿੰਨੇ ਬੜੇ ਘਰਾਣੇ ਵੀ ਆਉਂਦੇ ਨੇ ਜਿਹੜੇ ਕਾਰੋਬਾਰੀ ਨੇ, ਬੜੇ ਦੁਕਾਨਦਾਰ ਵੀ, ਉਹ ਵੀ ਵਿੱਚ ਆਉਂਦੇ ਨੇ ਤੇ ਸਧਾਰਨ ਬੰਦਾ ਵੀ ਆਉਂਦਾ। ਉਹ ਤੋਂ ਬਾਅਦ ਆ ਜਾਓ ਨੌਕਰੀ, ਜਿਹੜਾ ਦਿਹਾੜੀ ਕਰਦਾ, ਲੇਬਰ ਹੈ।
ਹੂੰ।
ਲੇਬਰ ਦੀ ਕਹਿੰਦੇ ਇੱਕ ਦਿਨ ਦੀ ਆਮਦਨ ਅਠਾਰਾਂ ਰੁਪਈਏ ਹੈ,
ਹੂੰ, ਹੂੰ।
ਇੱਕ ਦਿਨ ਦੀ ਚਾਰ ਸੌ ਅਠਾਰਾਂ ਰੁਪਈਏ ਹੈ, ਪਰ ਉਹਨੂੰ ਹਫ਼ਤੇ ਦੇ ਵਿੱਚ ਅੜਤਾਲੀ ਘੰਟੇ ਹੀ ਕੰਮ ਮਿਲਦਾ।
ਠੀਕ ਹੈ।
ਤੇ ਅੜਤਾਲੀ ਘੰਟਿਆਂ ਦੇ ਹਿਸਾਬ ਨਾਲ ਮੈਂ ਲਾ ਰਿਹਾ ਸੀ ਕਿ ਉਹਨੂੰ ਵੀਹ ਕੁ ਦਿਨ ਜਾਂ ਪੱਚੀ ਦਿਨ ਵੀ ਆਪਾਂ ਕਹਿ ਲਈਏ ਮਹੀਨੇ 'ਚ ਰੁਜ਼ਗਾਰ ਮਿਲ ਜਵੇ, ਜੇ ਵੈਸੇ ਮਿਲਦਾ ਨਹੀਂ, ਜੇ ਪੱਚੀ ਦਿਨ ਵੀ ਰੁਜ਼ਗਾਰ ਮਿਲ ਜਵੇ ਤਾਂ ਵੀ ਉਹਦੀ ਔਸਤਨ ਦਸ ਹਜ਼ਾਰ ਬਣਦੀ ਆ।
ਹੂੰ।
ਤੇ ਦਸ ਹਜ਼ਾਰ ਨਾਲ ਘਰ ਚੱਲੂ, ਤੇਰਾਂ ਹਜ਼ਾਰ ਨਾਲ ਘਰ ਚੱਲੂ, ਵੀਹ ਹਜ਼ਾਰ ਨਾਲ ਘਰ ਚੱਲੂ ਅੱਜ ਦੀ ਮਹਿੰਗਾਈ ਦੀ ਦਰ 'ਚ।
ਨਹੀਂ ਚੱਲ ਸਕਦਾ। ਹੂੰ, ਨਹੀਂ ਚੱਲਦਾ। ਹੂੰ।
ਸੋ ਇਹ ਪਹਿਲੂ ਵੀ ਵਾਚਣ ਵਾਲਾ ਹੈ ਕਿ ਸਰਕਾਰੀ ਅੰਕੜੇ ਤਿੰਨ ਪਰਸੈਂਟ ਵਾਲੇ, ਪੰਜ ਪਰਸੈਂਟ ਵਾਲੇ ਇਹ ਦਿਖਾ ਕੇ ਕਿ ਜੀ ਬੇਰੁਜ਼ਗਾਰੀ ਹੈ ਨਹੀਂ ਗੀ, ਤੇ ਬੇਰੁਜ਼ਗਾਰੀ ਦਾ ਪੈਮਾਨਾ ਹੀ ਅਜਿਹਾ ਤੈਅ ਕਰ ਦਿਓ ਕਿ ਤੁਸੀਂ ਬੇਰੁਜ਼ਗਾਰੀ ਭੱਤਾ ਮੰਗਣ ਜੋਗੇ ਵੀ ਨਾ ਰਹੋ,
ਹੂੰ। ਹੂੰ। ਹੂੰ।
ਤੇ ਔਸਤ ਐਵਰੇਜ ਅਮੀਰ ਤੇ ਗਰੀਬਾਂ ਦੀ ਮਿਲਾ ਕੇ ਇਹ ਦਿਖਾ ਦੋ ਕਿ ਲਓ ਜੀ ਇਹ ਬਾ ਕਮਾਲ ਹੈ। ਆਹ ਸਥਿਤੀ ਦੇ ਉੱਤੇ ਲਿਆ ਖੜਾ। ਹਲੇ ਆਪਾਂ ਦੋ ਤਿੰਨ ਦਿਨ ਪਹਿਲਾਂ ਹੀ ਸ਼ਾਇਦ ਗੱਲ ਕਰ ਰਹੇ ਸੀਗੇ ਕਿ ਜਿਹੜਾ ਪਿੰਡ ਦਾ ਸਧਾਰਨ ਛੋਟਾ ਕਿਸਾਨ ਹੈ ਉਹਦੀ ਪ੍ਰਤੀ ਦਿਨ ਦੀ ਐਵਰੇਜ ਕਮਾਈ ਸਤਾਈ ਰੁਪਈਏ ਹੈ।
ਹਾਂਜੀ। ਹੂੰ।
ਉਹਦੀ ਸਤਾਈ ਰੁਪਈਏ ਹੈ ਤਾਂ ਮਜ਼ਦੂਰ ਨੂੰ ਚਾਰ ਸੌ ਅਠਾਰਾਂ ਨਹੀਂ ਮਿਲਦੇ।
ਹੂੰ।
ਸਰਕਾਰੀ ਅੰਕੜੇ ਹੀ ਹੈ ਨਾ, ਸਮਝਣ ਦੀ ਲੋੜ ਹੈ ਕਿ ਸਥਿਤੀ ਕੀ ਹੈ।
ਹੂੰ, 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 ਸਹੀ ਹੈ। ਇਹ ਕਹਿੰਦੇ ਜੀ ਅਸੀਂ ਗਰੀਬੀ ਰੇਖਾ ਚੋਂ ਲੋਕ ਕੱਢਤੇ, ਉਹ ਕਿਵੇਂ ਕੱਢਤੇ? ਉਹ ਕਹਿੰਦੇ ਜੀ ਜਿਹੜਾ ਪੱਚੀ ਛੱਬੀ ਰੁਪਏ ਕਮਾਉਣ ਵਾਲਾ ਬੰਦਾ ਡੇਲੀ ਦੇ, ਉਹ ਗਰੀਬ ਨਹੀਂ ਹੈ। ਐਂ ਗਰੀਬੀ ਰੇਖਾ ਚੋਂ ਲੋਕ ਕੱਢਤੇ।
ਗਰੀਬ ਨਹੀਂ ਹਾਂ ਐਂ ਕਰ
ਜਿਹੜੇ ਜਿਹੜੇ ਪੈਮਾਨੇ ਸ਼ਰਮਾ ਜੀ ਬੇਰੁਜ਼ਗਾਰੀ ਮਾਪਣ ਦੇ ਨੇ, ਜਿਨ੍ਹਾਂ ਦੇ ਆਧਾਰ ਤੇ ਬੇਰੁਜ਼ਗਾਰ ਨਹੀਂ ਕਿਹਾ ਜਾ ਸਕਦਾ, ਉਸੇ ਦਰ ਦੇ ਉਸੇ ਫੀਸਦੀ ਦੇ ਹਿਸਾਬ ਦੇ ਨਾਲ ਜਿਹੜੇ ਸਾਡੇ ਮੰਤਰੀ ਸੰਤਰੀ ਫਿਰਦੇ ਆ, ਇਹਨਾਂ ਦੀਆਂ ਸਹੂਲਤਾਂ ਤੇ ਇਹਨਾਂ ਦੀਆਂ ਤਨਖਾਹਾਂ ਤੈਅ ਕਰ ਦਿੱਤੀਆਂ ਜਾਣ, ਲੋਕਾਂ ਨੂੰ ਦੁੱਖ ਨਹੀਂ ਹੋਣਾ।
ਪ੍ਰਵੀਨ ਜੀ, ਇਹ ਇਹ ਅਮੀਰ ਪਤਾ ਵੀ ਕਿਹਨੂੰ ਮੰਨਦੇ ਆ? ਜੇ ਤੁਹਾਡੇ ਘਰੇ ਪੱਖਾ ਲੱਗਿਆ
ਜੀ। ਹੂੰ।
ਤੁਸੀਂ ਅਮੀਰ ਹੋ, ਜੇ ਤੁਹਾਡੇ ਕੋਲ ਸਕੂਟਰ ਹੈਗਾ ਤੁਸੀਂ ਅਮੀਰ ਹੋ।
ਹੂੰ। ਹੂੰ।
ਅਮੀਰੀ ਦੇ ਪੈਮਾਨੇ ਇਹ ਤੈਅ ਕਰ ਲਏ ਇਹਨਾਂ ਨੇ,
ਹੂੰ, ਹੂੰ, ਜੀ, ਜੀ, ਬਿਲਕੁਲ, ਬਿਲਕੁਲ।
ਤੁਹਾਨੂੰ ਗਰੀਬ ਨਹੀਂ ਮੰਨਦੇ ਫਿਰ।
ਹੂੰ।